ਕੋਈ ਅਜੀ ਦੁਬਈ ਟ੍ਰਾਂਸਪੋਰਟ ਕਮਿਊਨਿਟੀ ਤੇ ਕਾਰਫੇਅਰ ਸਾਰੀ ਟੀਮ ਉੱਥੋਂ ਆਈ ਆ ਸਾਰੀ ਟੀਮ ਦਾ ਇੱਕੋ ਹੀ ਨਾਮ ਹੈ ਸੋ ਅਰਹੀ ਮਦਦ ਦੀ ਗੱਲ ਜੀ ਉਹ ਪਰ ਪਰਿਵਾਰ ਨੂੰ ਅਸੀਂ ਸਵਾ ਸਵਾ ਲੱਖ ਰੁਪਏ ਦੀ ਜਿਹੜੀ ਆ ਉਹ ਆਪਣੇ ਵੱਲੋਂ ਇੱਕ ਛੋਟੀ ਜੀ ਭੇਂਟ ਜਿਹੜੀ ਆ ਉਹ ਦਿੱਤੀ ਆ ਕਿ ਉਹਨਾਂ ਦਾ ਜਿਹੜਾ ਰਹਿਣ ਦਾ ਸਹਾਰਾ ਉਹ ਸ਼ੁਰੂ ਹੋ ਸਕੇ ਅੱਜ ਅਸੀਂ ਬਹੁਤ ਜਗ੍ਹਾ ਤੇ ਗਏ ਆ 10 ਦਿਨ ਤੋਂ ਜਦਮਨ ਵੀਰ ਨੇ ਦੱਸਿਆ ਸਾਰਾ ਕੁਝ ਚੱਲ ਰਿਹਾ ਸੀ ਪਰ ਜਿਹੜਾ ਅੱਜ ਸਿਸਟਮ ਸੀ ਬਿਨਾਂ ਭਾਈ ਜੀ ਨੇ ਸਾਡੇ ਟਰੈਕਟਰ ਤੋਂ ਵੀ ਡਿੱਗ ਟਰੈਕਟਰ ਦੇ ਵਿੱਚ ਪੰਜ ਪੰਜ ਸੱਤ ਸੱਤ ਪਟ ਪਾਣੀ ਸੀ ਜਿਨ੍ਹਾਂ ਦੇ ਵਿੱਚ ਦੀ ਜਾ ਕੇ ਪੂਰਾ ਸਰਵੇ ਕੀਤਾ ਗਿਆ ਔਰ ਮੈਂ ਇਹਨਾਂ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਸਾਡੇ ਕੋਲੇ ਹੈਲਪ ਦੀ ਪਹੁੰਚੇ ਔਰ ਇਸੇ ਤਰ੍ਹਾਂ ਮੈਂ ਚਾਹੁੰਦਾ ਕਿ ਅੱਗੇ ਤੋਂ ਜਿਹੜਾ ਦੁੱਖ ਦਰਦ ਬਣਾਉਣ ਵਾਲੇ ਆ ਇਹ ਦਿਨ ਦੁੱਗਣੀ ਔਰ ਰਾਤ ਚੌਗਣੀ ਤਰੱਕੀ ਕਰਨ ਔਰ ਪਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ ਜਿਹੜਾ ਔਖੇ ਵੇਲੇ ਜਿੰਨੀ ਮੁਸੀਬਤਾਂ ਦੀ ਜਿਹਨਾਂ ਲੋਕਾਂ ਤੇ ਉਹਨਾਂ ਦੀ ਇਹ ਵੀਰ ਮੇਰੇ ਬਾਪਪਾ ਧੰਨਵਾਦ। ਨਾਮ ਸਾਡਾ ਭਾਜੀ ਸਾਰਿਆਂ ਦਾ ਇੱਕੋ ਹੀ ਆ ਜੀ ਦਬੀ ਟ੍ਰਾਂਸਪੋਰਟ ਕਮਿਊਨਿਟੀ ਤੇ ਕਾਰ ਫੇਅਰ ਸਾਰੀ ਟੀਮ ਉੱਥੋਂ ਆਈ ਆ ਸਾਰੀ ਟੀਮ ਦਾ ਇੱਕੋ ਹੀ ਨਾਮ ਆ। ਸੋ ਅਰਹੀ ਮਦਦ ਦੀ ਗੱਲ ਜੀ ਉਹ ਪਰ ਪਰਿਵਾਰ ਨੂੰ ਅਸੀਂ ਸਵਾ ਸਵਾ ਲੱਖ ਰੁਪਏ ਦੀ ਜਿਹੜੀ ਆ ਉਹ ਆਪਣੇ ਵੱਲੋਂ ਇੱਕ ਛੋਟੀ ਜੀ ਭੇਂਟ ਜਿਹੜੀ ਆ ਉਹ ਦਿੱਤੀ ਆ ਕਿ ਉਹਨਾਂ ਦਾ ਜਿਹੜਾ ਰਹਿਣ ਵਸੇਰਾ ਉਹ ਸ਼ੁਰੂ ਹੋ ਸਕੇ। ਇੱਕ ਬੂਟਾ ਲਾ ਬਾਕੀ ਜਿਹੜੇ ਆ ਹੋਰ ਸਾਡੇ ਵੀਰ ਸੇਵਾ ਕਰ ਰਹੇ ਨੇ। ਉਹ ਬੂਟੇ ਨੂੰ ਪਾਣੀ ਪਾਉਣਗੇ ਤੇ ਇਹ ਜਿਹੜੇ ਬਾਗੀਚੀ ਆ ਫਿਰ ਜਿਹੜੇ ਆਹ ਹਰੀ-ਪਰੀ ਹੋ ਸਕਦੇ ਕਿੰਨਾ ਲੋਕਾਂ ਨੂੰ ਆਈਡੈਂਟੀਫਾਈ ਕੀਤਾ ਗਿਆ ਤੁਹਾਡੇ ਉਹ ਇੱਥੇ ਦੇ ਸਰਪੰਚ ਸਾਹਿਬ ਨੇ ਸਾਨੂੰ ਬੇਸਿਕਲੀ ਤਾਂ ਸਾਨੂੰ ਇਸ ਪਿੰਡ ਵਿੱਚ ਲੈ ਕੇ ਆਇਸੀ ਬਾਹੂਪੁਰ ਵਿੱਚ ਤੇ ਇੱਥੇ ਆ ਕੇ ਪਤਾ ਲੱਗਾ ਤੇ ਸਰਪੰਚ ਸਾਹਿਬ ਨੇ ਦੱਸਿਆ ਕਿ ਸਾਡਾ ਪਿੰਡ ਫੇਰ ਵੀ ਅਜੇ ਠੀਕ ਆ ਹਾਲਾਂਕਿ ਅਸੀਂ ਇੱਥੇ ਵੀ ਟਰੈਕਟਰਾਂ ਤੇ ਪਹੁੰਚੇ ਸੀ ਪਰ ਇਸ ਤੋਂ ਵੀ ਅੱਗੇ ਇੱਕ ਪਿੰਡ ਸੀ ਰਾਮਪੁਰ ਗੋੜਾ ਤੇ ਉਹਦੇ 9-10 ਘਰ ਸੀ ਤੇ ਜਿਨ੍ਹਾਂ ਵਿੱਚੋਂ ਇੱਕ ਵੀ ਕਰ ਨਹੀਂ ਰਿਹਾ ਕੋਈ ਨਾ ਤੇਜ਼ ਪਾਣੀ ਦਾ ਵਹਾਅ ਕੇ 10 ਦੇ 10 ਘਰ ਜਿਹੜੇ ਆ ਉਹ ਬਿਲਕੁਲ ਹੀ ਰੁੜ ਗਿਆ ਉਹਦੀਆਂ ਤੱਕ ਵੀ ਨਹੀਂ ਲੱਭੀਆਂ ਇਹ ਕਹਿੰਦੇ ਵੀ ਸਾਡਾ ਅਜੇ ਫਿਰ ਵੀ ਚੱਲੇਗਾ ਤੇ ਤੁਸੀਂ ਉਹਨਾਂ ਪਰਿਵਾਰਾਂ ਤੱਕ ਪਹੁੰਚੋ ਫਿਰ ਇਹ ਸਾਨੂੰ ਉੱਥੇ ਦਾ ਜਾ ਕੇ ਸਰਵੇ ਗਰਾਉਂਡ 0 ਤੇ ਜਾ ਕੇ ਸਰਵੇ ਕਰਵਾ ਕੇ ਆਇਆ ਤੇ ਜੋ ਇਹਨਾਂ ਨੇ ਕਿਹਾ ਉਹ ਬਿਲਕੁਲ ਸੱਚੀ ਸੀਗਾ ਉਹਦੇ ਅਕੋਰਡਿੰਗਲੀ ਅਸੀਂ ਸਾਰੀ ਟੀਮ ਨੇ ਜੋ ਫੈਸਲਾ ਲਿਆ ਅਸੀਂ ਹਰ ਪਰਿਵਾਰ ਨੂੰ ਜਿਹੜੀ ਉਹ ਮਦਦ ਕੀਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਦੇ ਵਿੱਚ ਪਹਿਲਾਂ ਤੇ ਸਭ ਤੋਂ ਦੋਆਂ ਸਰਪੰਚਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਵੇਰ ਤੋਂ ਸਾਡੇ ਨਾਲ ਲੱਗੇ ਆ ਔਰ ਇਹੋ ਜੀ ਜਗ੍ਹਾ ਤੇ ਅੱਜ ਅਸੀਂ ਬਹੁਤ ਜਗ੍ਹਾ ਤੇ ਗਏ ਆ 10 ਦਿਨ ਤੋਂ ਜਿੱਦਾਂ ਮਨਵੀਰ ਨੇ ਦੱਸਿਆ ਸਾਰਾ ਕੁਝ ਚੱਲ ਰਿਹਾ ਸੀ ਪਰ ਜਿਹੜਾ ਅੱਜ ਸਿਸਟਮ ਸੀ ਜਿੱਦਾਂ ਭਾਜੀ ਹੁਣ ਸਾਡੇ ਟਰੈਕਟਰ ਤੋਂ ਵੀ ਡਿੱਗ ਪਏ ਟਰੈਕਟਰ ਦੇ ਵਿੱਚ 5-5 7-7 ਫੁੱਟ ਪਾਣੀ ਸੀ ਜਿਨ੍ਹਾਂ ਦੇ ਵਿੱਚ ਦੀ ਜਾ ਕੇ ਪੂਰਾ ਸਰਵੇ ਕੀਤਾ ਗਿਆ ਔਰ ਸਰਕਾਰਾਂ ਵਾਂਗੂ ਨਹੀਂ ਆ ਵੀ ਕੁਝ ਲਿਖ ਕੇ ਜਾਏ ਮੌਕੇ ਤੇ ਜੋ ਵੀ ਇਹਨਾਂ ਨੂੰ ਵੇਖ ਕੇ ਜੋ ਇਹਨਾਂ ਦਾ ਸੀ ਸਭ ਕੁਝ ਨਹੀਂ ਕਰ ਸਕਦੇ ਇੱਕ ਘਰ ਜਿਹੜਾ ਇੱਕ ਬੜੀ ਇੱਕ ਆਸ਼ਾ ਦੀ ਕਿਰਨ ਹੁੰਦੀ ਹੈ ਘਰ ਨਾ ਹਰ ਇੱਕ ਬੰਦਾ ਲਗਾਓ ਹੁੰਦਾ ਜਦੋਂ ਘਰ ਹੀ ਰੁੜ ਗਿਆ ਬਣਾਤ ਨਹੀਂ ਸਕਦੇ ਸਭ ਕੋ ਪ੍ਰਮਾਤਮਾ ਦੇ ਹੱਥ ਵਾਸਾ ਉਹਨੇ ਉਹਦੇ ਘਰ ਜਿਹੜੀ ਆ ਪ੍ਰਮਾਤਮਾ ਹੀ ਪੂਰੀ ਕਰਦਾ ਤੇ ਹੁੰਦੀ ਹੈ ਬੰਦਾ ਕੁਝ ਨਹੀਂ ਕਰ ਸਕਦਾ ਪਰ ਫਿਰ ਵੀ ਸਾਡੇ ਵੱਲੋਂ ਜੋ ਵੀ ਛੋਟੀ ਮੋਟੀ ਤਿਲ ਫੁੱਲ ਸਾਡੀ ਦੁਬਈ ਕਮਿਊਨਿਟੀ ਦੇ ਕਾਰ ਫੇਅਰ ਵੱਲੋਂ ਜੋ ਵੀ ਸਾਡੇ ਕੋਲ ਸਰਦਾ ਬੰਦਾ ਸੀ ਸਾਰੇ ਪਰਿਵਾਰਾਂ ਨੂੰ ਸਰਵੇ ਕਰਕੇ ਤੇ ਉਹਨਾਂ ਨੂੰ ਸਵਾ ਸਵਾ ਲੱਖ ਦੀ ਰਾਸ਼ੀ ਭੇਟ ਕੀਤੀ ਗਈ ਹੈ ਤੇ ਫਿਰ ਤੋਂ ਮੈਂ ਇਹਨਾਂ ਦੋਆਂ ਪੰਚਾਇਤਾਂ ਦੇ ਸਰਪੰਚਾਂ ਦਾ ਵੱਖ-ਵੱਖ ਪਿੰਡਾਂ ਦੇ ਸਰਪੰਚ ਨੇ ਪਰ ਸਵੇਰ ਤੋਂ ਨਾਲ ਇੱਥੇ ਵੀ ਚਲੋ ਰਸਨ ਪਾਣੀ ਦਾ ਵੀ ਚਲਾ ਰਹੇ ਨੇ ਸਾਰਾ ਬਹੁਤ-ਬਹੁਤ ਥੈਂਕ ਯੂ ਸਰਪੰਚ ਸਾਹਿਬ ਤੁਹਾਡਾ ਜੀ ਨਾਮ ਹੈ ਤੁਹਾਡਾ ਕੀ ਨਾਮ ਹੈ ਨਾਮ ਮੇਰਾ ਗੁਰਨਿਸ਼ਾਨ ਸਿੰਘ ਜੀ ਪਿੰਡ ਰਾਮਪੁਰ ਗੋਰਾ ਔਰ ਮੈਂ ਇਹਨਾਂ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਸਾਡੇ ਕੋਲੇ ਹੈਲਪੀ ਪਹੁੰਚੇ ਔਰ ਇਸੇ ਤਰ੍ਹਾਂ ਮੈਂ ਚਾਹੁੰਦਾ ਕਿ ਅੱਗੇ ਤੋਂ ਜਿਹੜਾ ਦੁੱਖ ਦਰਦ ਬਣਾਉਣ ਵਾਲੇ ਆ ਇਹ ਦਿਨ ਦੁੱਗਣੀ ਔਰ ਰਾਤ ਚੌਗਣੀ ਤਰੱਕੀ ਕਰਨ ਔਰ ਪਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ ਜਿਹੜਾ ਔਖੇ ਵੇਲੇ ਵੀ ਨੀਂਵ ਮਸੀਬਤਾਂ ਦੀ ਜਿਹਨਾਂ ਲੋਕਾਂ ਤੇ ਉਹਨਾਂ ਦੀ ਏ ਵੀਰ ਮੇਰੇ ਬਾਹ ਫੰਡ ਧੰਨਵਾਦ ਹਾਲਾਤ ਵੀਰ ਜੀ ਤੁਸੀਂ ਮੈਂ 15 ਅਗਸਤ ਨੂੰ ਆਪਾਂ ਉੱਥੇ ਰਿਕਵਰ ਕੀਤਾ ਸੀ ਆਪਣੇ ਕਮਰੇ ਦੇ ਅੰਦਰ ਦੇਖਿਆ ਤੁਸੀਂ ਘਰ ਸੀ ਆਪਣਾ ਜਿਹੜਾ ਬਣਿਆ ਹੋਇਆ ਤਕਰੀਬਨ ਸਾਰੀ ਸੌਦਾ ਸੀ ਘਰ ਦੇ ਵਿੱਚ ਆਪਾਂ ਕੋਠੀ ਨਹੀਂ ਕਰ ਸਾਡੇ ਘਰ ਸੀ ਸਾਡਾ ਮਕਾਨ ਸੀ ਬਣਿਆ ਹੋਇਆ ਇੱਕ ਵਧੀਆ ਤੇ ਉਹ ਬਿਲਕੁਲ ਖਤਮ ਹੋ ਚੁੱਕਿਆ ਜੀ ਰੋੜ ਕੇ ਉੱਥੇ ਤਕਰੀਬਨ 10-10 ਫੁੱਟ ਪਾਣੀ ਵਗਦਾ ਪਿਆ ਇਸ ਟਾਈਮ ਜਿਹੜਾ ਦਰਿਆ ਦਾ ਮੂੰਹ ਆਣੀ ਉਧਰ ਨੂੰ ਹੋ ਗਿਆ ਹਾਂਜੀ ਔਰ ਮੈਂ ਇਹ ਸਰਕਾਰਾਂ ਨੂੰ ਵੀਲ ਕਰਨੀ ਚਾਹਾਂ ਸਰ ਸਾਰੇ ਘਰ ਬਿਲਕੁਲ ਟੁੱਟ ਗਏ ਜੀ ਬਿਲਕੁਲ ਮਲਬਾ ਵੀ ਨਹੀਂ ਬਚਿਆ ਕਈਆਂ ਘਰਾਂ ਦਾ ਤੇ ਮਲਬਾ ਵਜ ਜਾਂਦਾ ਸਾਡੇ ਮਲਬਾ ਵੀ ਨਹੀਂ ਉਸੇ ਵਜਾ ਜੇ ਤੁਸੀਂ ਦੇਖ ਸਕੋ ਜਾ ਕੇ ਤਾਂ ਉਸੇ ਅੰਜ ਲੱਗਦਾ ਕਿ ਜਿੱਥੇ ਪਤਾ ਨਹੀਂ ਕਿੰਨਾ ਪੁਰਾਣਾ ਵਿਆਹ ਵਗਦਾ ਹੁੰਦਾ ਇਸ ਟਾਈਮ ਜਿੱਥੇ ਘਰ ਸੀ ਜਿੱਥੇ ਰੌਣਕ ਲੱਗੀ ਹੋਈ ਸੀ ਉਸੇ ਸਾਡੇ ਉਹ ਜਿਹੜਾ ਉਹ ਜਾੜਾ ਪੈ ਗਿਆ ਜੀ ਇਸ ਟਾਈਮ ਮੇਰਾ ਨਾਮ ਗਰਮੀ ਸਿੰਘ ਸਰਪੰਚ ਜੀ ਪਿੰਡ ਬਾਉਪੁਰ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਆਪਦੇ ਵੀਰਾਂ ਦੇ ਜਿਹੜੇ ਸਾਰੀ ਦੁਨੀਆ ਤੋਂ ਸਾਰੀ ਦੁਨੀਆ ਭਰ ਤੋਂ ਸਾਡੇ ਭਰਾਵਾਂ ਦੀ ਮਦਦ ਕਰਨ ਵਾਸਤੇ ਸਮਾੜੇ ਦੇ ਸਮੇਂ ਦੇ ਵਿੱਚ ਸਾਡੇ ਨਾਲ ਆਣ ਕੇ ਖਲੋਤੇ ਆ ਅੱਜ ਅਸੀਂ ਧੰਨਵਾਦ ਕਰਦੇ ਆ ਦੁਬਈ ਟਰਾਂਸਪੋਰਟ ਕਮਿਊਨਿਟੀ ਦਾ ਜਿਹੜੇ ਵੀਰ ਸਾਡੇ ਇਲਾਕੇ 'ਚ ਸਾਡੀ ਮੁਸੀਬਤ ਸੁਣ ਕੇ ਸਾਡੇ ਜਿਹੜੇ ਭਰਾਵਾਂ ਦੇ 9-10 ਘਰ ਜਿਹੜੇ ਡਿੱਗ ਪਏ ਲਗਭਗ ਤੇ ਜਿਹੜੇ ਲੋੜਵੰਦ ਸੀ ਉਹਨਾਂ ਦੀ ਮਦਦ ਕੀਤੀ ਆ ਇਹਨਾਂ ਨੇ ਆਪਦੀ ਕਿਰਤਖਮਾਈ ਨਾਲ 10-9 ਦੀ ਜਿਹੜੀ ਕਿਰਤਖਮਾਈ ਆ ਉਹ ਜੋ ਦਸਵੰਦ ਕੱਢ ਕੇ ਜਿਹੜਾ ਗੁਰੂ ਨਾਨਕ ਦੇਵ ਜੀ ਦੇ ਫਰਸੇ ਨੂੰ ਪੂਰਾ ਕੀਤਾ ਅਸੀਂ ਬਹੁਤ ਬਹੁਤ ਧੰਨਵਾਦੀ ਆ ਇਹੋ ਜਿਹੇ ਵੀਰਾਂ ਦੇ ਹੁੰਦਿਆਂ ਸਾਨੂੰ ਕੋਈ ਜਨਤਾ ਨਹੀਂ ਜਿਹੜਾ ਹੜਾ ਆ ਨੁਕਸਾਨ ਹੋਇਆ ਸਾਡੇ ਜਿਹੜੇ ਭਰਾਵਾਂ ਉਹਨਾਂ ਦੇ ਦਿਲ ਬਿਲਕੁਲ ਕਾਇਮ ਆ ਹੌਸਲੇ ਕਾਇਮ ਆ ਬਿਲਕੁਲ ਹੌਸਲੇ ਉਹਨਾਂ ਦੇ ਕਾਇਮ ਆ ਵੀ ਸਾਡੇ ਨਾਲ ਸਾਡੇ ਭਰਾ ਖੜੇ ਆ ਸਾਨੂੰ ਕੋਈ ਜਨਤਾ ਨਹੀਂ ਜਿਹੜਾ ਪਾਣੀਆਂ ਨੇ ਸਾਨੂੰ ਰੋੜਿਆ ਨੁਕਸਾਨ ਕੀਤਾ ਵਾ ਇਹੋ ਜਿਹੇ ਵੀਰਾਂ ਦੇ ਹੁੰਦਿਆਂ ਸਾਡੇ ਜਿਹੜੇ ਭਰਾ ਉਹਨਾਂ ਦੇ ਦਿਲਾਂ ਦੇ ਹੌਸਲੇ ਬੁਲੰਦਾ ਵੀ ਕੋਈ ਗੱਲ ਨਹੀਂ ਜੋ ਪਾਸ਼ਾ ਨੇ ਮੁਸੀਬਤ ਕੁਦਰਤੀ ਤੌਰ ਤੇ ਪਈ ਆ ਜੇ ਪਈ ਆ ਤੇ ਕਢਣਾ ਵੀ ਮਾਰੇ ਨੇ ਆ ਮਾਰੇ ਨੇ ਸਾਨੂੰ ਸਾਡੇ ਲੋਕਾਂ ਨੂੰ ਮੁਸੀਬਤ ਚੋਂ ਕਢਣ ਵਾਸਤੇ ਜਿਹੜੇ ਵੀਰ 200 ਰੁਪਏ ਜੇ ਹੀ ਬਹੁਤ ਬਹੁਤ ਧੰਨਵਾਦੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ